ਪਹਿਲਾਂ ਤੀਹ ਹਜ਼ਾਰ ਕਿਰਾਇਆ ਕਿਹਾ ਸੀ ਏਕੜ ਦਾ, ਪੰਜਾਹ, ਅੱਜ ਲੱਖ ਰੁਪਏ ਤੱਕ ਕਹਿਤਾ।
ਦੇਖੋ, ਜਦ ਝੂਠ ਹੁੰਦਾ ਉਹਦੇ ਪੈਰ ਨਹੀਂ ਹੁੰਦੇ, ਉਹ ਰੋਜ਼ ਰਾਤ ਨੂੰ ਬਦਲ ਜਾਂਦਾ ਹੈ। ਅੱਜ ਦਾ ਜਿਹੜਾ ਇਕੱਠ ਆ ਦੋ ਸੁਨੇਹੇ ਦਿੰਦਾ, ਲੋਕਾਂ ਦਾ ਸ਼੍ਰੋਮਣੀ akali dal ਤੇ ਵਿਸ਼ਵਾਸ ਤੇ ਸਰਕਾਰ ਤੇ ਗੈਰ ਵਿਸ਼ਵਾਸ। ਇਹ ਜਿਹੜਾ ਮਾਨ ਬੋਲਦਾ ਨਾ, ਇਹ ਪੈਰ ਪੈਰ ਤੇ ਝੂਠ ਬੋਲਦਾ। ਇਹਦਾ ਖਿਆਲ ਹੈ ਕਿ ਖੈਰ ਕਿਸੇ ਝੂਠ ਦੇ ਲਾਰੇ ਜਾ ਕੇ ਮੇਰੇ ਨਾਲ ਜ਼ਿਮੀਂਦਾਰ ਤੁਰ ਪੈਣ। ਮੈਂ ਲੁਧਿਆਣੇ ਦਾ ਰਹਿਣ ਵਾਲਾ, ਇੱਥੇ ਹਜ਼ਾਰਾਂ ਪਲਾਟ ਹਲੇ ਵੱਖ-ਵੱਖ ਕਾਲੋਨੀਆਂ 'ਚ ਬਿਨਾਂ ਵਿਕੇ ਪਏ ਨੇ ਤੇ ਤੁਸੀਂ ਪੱਚੀ ਹਜ਼ਾਰ ਏਕੜ ਹੋਰ ਅਕਵਾਇਰ ਕਰਕੇ ਬਣਾਉਣਾ ਕੀ ਹੈ? ਅਗਲੀਆਂ ਚੋਣਾਂ ਇਹਨਾਂ ਨੇ ਲੜਨੀਆਂ ਸਾਰੇ ਹਿੰਦੁਸਤਾਨ 'ਚ, ਬਿਹਾਰ ਦੀ ਲੜਨੀ ਹੈ, ਪੈਸੇ ਇੱਥੋਂ ਕਮਾ ਕੇ ਲਿਜਾਣੇ ਆ, ਲੁਟਾਉਣੇ ਉੱਥੇ ਆ।
ਤੁਹਾਡੇ ਤੇ ਵੀ ਤੰਜ ਕੱਸਦੇ ਨੇ akali dal ਤੇ ਕਾਂਗਰਸ ਤੇ, ਉਹ ਕਹਿੰਦੇ ਕਿ ਜਿਹੜੇ ਕੰਮ ਨਹੀਂ ਕੀਤੇ ਤਰੱਕੀ ਜੇ ਅਸੀਂ ਕਰਦੇ ਹਾਂ ਤੁਸੀਂ ਵਿਰੋਧ ਕਰਨ ਲੱਗ ਜਾਂਦੇ।
ਕੋਈ ਏਅਰਪੋਰਟ ਬਣਾਇਆ, ਕੋਈ ਸੜਕ ਬਣਾਈ, ਕੋਈ ਅੰਡਰ ਬ੍ਰਿਜ ਬਣਾਇਆ, ਕੋਈ ਓਵਰ ਬ੍ਰਿਜ ਬਣਾਇਆ, ਕੋਈ ਨਵਾਂ ਸਕੂਲ ਬਣਾਇਆ, ਕੋਈ ਕਾਲਜ ਬਣਾਇਆ, ਕੋਈ ਯੂਨੀਵਰਸਿਟੀ ਬਣਾਈ। ਕੀ ਕੀਤਾ ਉਹਨਾਂ ਨੇ? ਮਾਸਟਰਾਂ ਦੀਆਂ ਪੋਸਟਾਂ ਖਾਲੀ ਪਈਆਂ ਨੇ, ਮਾਸਟਰ ਧਰਨੇ ਦੇ ਰਹੇ ਨੇ। ਜਿਹੜੇ ਸਕੂਲ 'ਚ ਬੱਚੇ ਨਹੀਂ ਉੱਥੇ ਮਾਸਟਰ ਹੈਗੇ ਆ, ਜਿੱਥੇ ਮਾਸਟਰ ਆ ਉੱਥੇ ਬੱਚੇ ਨਹੀਂ, ਜਿੱਥੇ ਬੱਚੇ ਉੱਥੇ ਮਾਸਟਰ ਨਹੀਂ।
ਕਿਸਾਨ ਆਗੂ ਵੀ ਕਹਿ ਰਹੇ ਆ ਕਿ ਧੱਕੇ ਨਾਲ ਨੋਟੀਫਿਕੇਸ਼ਨ ਕਰਤੇ ਜ਼ਮੀਨਾਂ ਐਕਵਾਇਰ ਹੋਣੀਆਂ ਨੇ, ਉਹ ਕਹਿੰਦੇ ਕਿ ਪਰ ਅਸੀਂ ਤਾਂ ਜਿਹੜੇ ਵਲੰਟੀਅਰ ਬਣਨਾ ਚਾਹੁੰਦੇ ਨੇ ਉਹ ਆ ਜਾਣ, ਧੱਕਾ ਕਿਸੇ ਨਾਲ।
ਸਭ ਝੂਠ ਬੋਲਦੇ ਆ, ਕੋਈ ਵਲੰਟੀਅਰ ਨਹੀਂ। ਉਹਨਾਂ ਵਿੱਚੋਂ ਤੋੜਨ ਦੀ ਕੋਸ਼ਿਸ਼ ਆ ਬੰਦਿਆਂ ਨੂੰ ਕਿ ਮੂਵਮੈਂਟ ਨੂੰ ਪਾੜ ਪਾ ਦਈਏ। akali dal ਨੇ ਝੰਡਾ ਚੱਕ ਲਿਆ, ਇੱਥੇ ਕੋਈ ਪਾੜ ਨਹੀਂ ਪੈਣਾ, ਇੱਕ ਜੁੱਟ ਹੋ ਕੇ ਪੰਜਾਬੀ ਇਸ ਲੜਾਈ ਨੂੰ ਲੜਨਗੇ।
ਸਤਿ ਸ਼੍ਰੀ ਅਕਾਲ, ਦਾ TV N R I ਦੇਖ ਰਹੇ ਹੋ, ਮੈਂ ਹਾਂ ਸੁਖਮਨ ਚੀਮਾ। ਇਸ ਵਕਤ ਲੁਧਿਆਣੇ ਦੇ ਵਿੱਚ ਮੌਜੂਦ ਹਾਂ। ਸ਼੍ਰੋਮਣੀ akali dal ਨੇ ਪੰਜਾਬ ਦੇ ਕਿਸਾਨਾਂ ਦੀਆਂ ਜ਼ਮੀਨਾਂ ਦੇ ਹੱਕ ਦੇ ਵਿੱਚ ਲੈਂਡ ਪੂਲਿੰਗ ਨੀਤੀ ਦੇ ਖਿਲਾਫ ਇੱਕ ਵੱਡਾ ਧਰਨਾ ਮੁਜ਼ਾਹਰਾ ਕੀਤਾ, ਜਿਸ ਦੇ ਵਿੱਚ ਖੁਦ ਸੁਖਬੀਰ ਸਿੰਘ ਬਾਦਲ ਇੰਨੇ ਵਰਦੇ ਮੀਂਹ ਦੇ ਵਿੱਚ ਪਹੁੰਚਦੇ ਨੇ, ਹੋਰ ਸੀਨੀਅਰ ਲੀਡਰਸ਼ਿਪ ਪਹੁੰਚਦੀ ਆ। ਮਹੇਸ਼ਇੰਦਰ ਸਿੰਘ ਗਰੇਵਾਲ ਇਸ ਵਕਤ ਸਾਡੇ ਨਾਲ ਨੇ। ਗਰੇਵਾਲ ਸਾਹਿਬ, ਕਿਵੇਂ ਦੇਖਦੇ ਹੋ ਇਸੇ ਨੀਤੀ ਨੂੰ ਲੈ ਕੇ? ਪਹਿਲਾਂ ਤੀਹ ਹਜ਼ਾਰ ਕਿਰਾਇਆ ਕਿਹਾ ਸੀ ਏਕੜ ਦਾ, ਪੰਜਾਹ, ਅੱਜ ਲੱਖ ਰੁਪਏ ਤੱਕ ਕਹਿਤਾ।
ਦੇਖੋ, ਜਦ ਝੂਠ ਹੁੰਦਾ ਉਹਦੇ ਪੈਰ ਨਹੀਂ ਹੁੰਦੇ, ਉਹ ਰੋਜ਼ ਰਾਤ ਨੂੰ ਬਦਲ ਜਾਂਦਾ ਹੈ। ਅੱਜ ਦਾ ਜਿਹੜਾ ਇਕੱਠ ਆ ਦੋ ਸੁਨੇਹੇ ਦਿੰਦਾ, ਲੋਕਾਂ ਦਾ ਸ਼੍ਰੋਮਣੀ akali dal ਤੇ ਵਿਸ਼ਵਾਸ ਤੇ ਸਰਕਾਰ ਤੇ ਗੈਰ ਵਿਸ਼ਵਾਸੀ। ਕਿਉਂਕਿ ਜਿਹੜੀ ਸਰਕਾਰ ਪੰਜਾਬ ਨੂੰ ਮਾਰਨ ਲੱਗੀ ਹੋਈ ਹੈ, ਪੰਜਾਬੀਆਂ ਨੂੰ ਮਾਰਨ ਲੱਗੀ ਹੋਈ ਹੈ, ਪੰਜਾਬ ਦੀ ਸੋਚ ਨੂੰ ਮਾਰਨ ਲੱਗੀ ਹੋਈ ਹੈ, ਉਹਦੇ ਵਿਰੁੱਧ ਬਹੁਤ ਵੱਡਾ ਤੂਫਾਨ ਉੱਠਿਆ। ਇਹ ਉਹੀ ਨਤੀਜਾ ਕਿ ਐ ਜੇ ਖਰਾਬ ਮੌਸਮ ਦੇ ਵਿੱਚ ਵੀ ਹਜ਼ਾਰਾਂ ਦੀ ਗਿਣਤੀ ਵਿੱਚ ਲੋਕ ਵੱਡੇ ਕਾਫਲਿਆਂ 'ਚ ਆਏ। ਇਹ ਜਿਹੜਾ ਮਾਨ ਬੋਲਦਾ ਨਾ, ਇਹ ਪੈਰ ਪੈਰ ਤੇ ਝੂਠ ਬੋਲਦਾ। ਇਹਦਾ ਖਿਆਲ ਹੈ ਕਿ ਖੈਰ ਕਿਸੇ ਝੂਠ ਦੇ ਲਾਰੇ 'ਚ ਆ ਕੇ ਮੇਰੇ ਨਾਲ ਜ਼ਿਮੀਂਦਾਰ ਤੁਰ ਪੈਣ, ਜਿਹੜਾ ਨਹੀਂ ਤੁਰਨਾ ਕਿਸੇ ਨੇ ਵੀ।
ਤਾਂ ਇਸੇ ਤਰੀਕੇ ਜਿੱਥੋਂ ਕਿਹਾ ਜਾ ਰਿਹਾ ਕਿ ਅਰਬਨ ਸਟੇਟ ਬਣਾਉਣੀਆਂ ਨੇ, ਉਹ ਕਹਿੰਦੇ ਕਿ ਪਹਿਲਾਂ ਬਿਲਡਰ ਆਉਂਦੇ ਸੀ, ਕੋਈ ਇਲੀਗਲ ਕਲੋਨੀ ਕੱਢ ਜਾਂਦੇ ਸੀ, ਕੋਈ ਥੌ ਸਿਰ ਨਹੀਂ ਸੀ।
ਮੇਰੀ ਗੱਲ ਸੁਣ, ਮੈਂ ਲੁਧਿਆਣੇ ਦਾ ਰਹਿਣ ਵਾਲਾ, ਇੱਥੇ ਹਜ਼ਾਰਾਂ ਪਲਾਟ ਹਲੇ ਵੱਖ-ਵੱਖ ਕਾਲੋਨੀਆਂ 'ਚ ਬਿਨਾਂ ਵਿਕੇ ਪਏ ਨੇ ਤੇ ਤੁਸੀਂ ਪੱਚੀ ਹਜ਼ਾਰ ਏਕੜ ਹੋਰ ਅਕਵਾਇਰ ਕਰਕੇ ਬਣਾਉਣਾ ਕੀ ਹੈ?
ਸਿਰਫ ਤੇ ਸਿਰਫ ਇੱਕ ਠੱਗੀ ਮਾਰਨ ਦਾ, ਲੋਕਾਂ ਨੂੰ ਲੁੱਟਣ ਦਾ ਇਹ ਬਹਾਨਾ ਬਣਾਇਆ, ਕਿਉਂਕਿ ਇਹਨਾਂ ਕੋਲ ਹੁਣ ਪੈਸੇ ਹੈ ਨਹੀਂ, ਕੋਈ ਸਰਕਾਰ ਹੈ ਨਹੀਂ। ਅਗਲੀਆਂ ਚੋਣਾਂ ਇਹਨਾਂ ਨੇ ਲੜਨੀਆਂ ਸਾਰੇ ਹਿੰਦੁਸਤਾਨ 'ਚ, ਬਿਹਾਰ ਦੀ ਲੜਨੀ ਹੈ। ਪੈਸੇ ਇੱਥੋਂ ਕਮਾ ਕੇ ਲਿਜਾਣੇ ਆ, ਲੁਟਾਉਣੇ ਉੱਥੇ ਆ। ਭਗਵੰਤ ਮਾਨ ਮੋਹਰਾ ਮਿਲਿਆ ਹੋਇਆ, ਪੰਜਾਬ ਨੂੰ ਮਾਰਨ ਲੱਗੇ ਹੋਏ ਆ, ਕੇਜਰੀਵਾਲ ਨੂੰ ਬਚਾਉਣ ਲੱਗੇ ਹੋਏ ਆ, ਜਿਹੜੀ ਗੱਲ ਪੰਜਾਬੀਆਂ ਨੇ ਕਦੇ ਪ੍ਰਵਾਨ ਨਹੀਂ ਕਰਨੀ।
ਤੁਸੀਂ ਕਹਿੰਦੇ ਹੋ ਪੰਜਾਬ ਨੂੰ ਮਾਰਨ ਲੱਗਿਆ, ਉਹ ਕਹਿੰਦੇ ਕਿ ਤੁਸੀਂ ਭਾਵੇਂ ਉਹ ਤੁਹਾਡੇ ਤੇ ਵੀ ਤੰਜ ਕੱਸਦੇ ਨੇ akali dal ਤੇ ਕਾਂਗਰਸ ਤੇ, ਉਹ ਕਹਿੰਦੇ ਕਿ ਜਿਹੜੇ ਕੰਮ ਨਹੀਂ ਕੀਤੇ ਤਰੱਕੀ ਜੇ ਅਸੀਂ ਕਰਦੇ ਹਾਂ ਤੁਸੀਂ ਵਿਰੋਧ ਕਰਨ ਲੱਗ ਜਾਂਦੇ ਹੋ।
ਕਿਹੜੀ ਤਰੱਕੀ ਕੀਤੀ ਅੱਜ ਤੱਕ ਉਹਨਾਂ ਨੇ ਦੱਸਣਾ? ਕੋਈ ਏਅਰਪੋਰਟ ਬਣਾਇਆ, ਕੋਈ ਸੜਕ ਬਣਾਈ, ਕੋਈ ਅੰਡਰ ਬ੍ਰਿਜ ਬਣਾਇਆ, ਕੋਈ ਓਵਰ ਬ੍ਰਿਜ ਬਣਾਇਆ, ਕੋਈ ਨਵਾਂ ਸਕੂਲ ਬਣਾਇਆ, ਕੋਈ ਕਾਲਜ ਬਣਾਇਆ, ਕੋਈ ਯੂਨੀਵਰਸਿਟੀ ਬਣਾਈ? ਕੀ ਕੀਤਾ ਉਹਨਾਂ ਨੇ? ਉਹਨਾਂ ਨੇ ਉਹ ਲੈ ਕੇ ਆਏ, ਬਾਥਰੂਮ ਬਣਾਤੇ ਨਾ।
ਕਹਿੰਦੇ ਪਿੱਛੇ ਸਿੱਖਿਆ ਕ੍ਰਾਂਤੀ ਲੈ ਕੇ ਆਏ ਅਸੀਂ।
ਕੀ ਕੀਤੇ ਆ? ਪੁਰਾਣੇ ਬਾਥਰੂਮਾਂ 'ਚ ਟੂਟੀਆਂ ਨਵੀਆਂ ਲਾ ਕੇ ਉਹਨਾਂ ਨੇ ਸਿੱਖਿਆ ਕ੍ਰਾਂਤੀ ਆਜੂ। ਮਾਸਟਰਾਂ ਦੀਆਂ ਪੋਸਟਾਂ ਖਾਲੀ ਪਈਆਂ ਨੇ, ਮਾਸਟਰ ਧਰਨੇ ਦੇ ਰਹੇ ਨੇ। ਉਹ ਇਹ ਸਿੱਖਿਆ ਕ੍ਰਾਂਤੀ ਹੈ? ਜਿਹੜੇ ਸਕੂਲ 'ਚ ਬੱਚੇ ਨਹੀਂ ਉੱਥੇ ਮਾਸਟਰ ਹੈਗੇ ਆ, ਜਿੱਥੇ ਮਾਸਟਰ ਆ ਉੱਥੇ ਬੱਚੇ ਨਹੀਂ, ਜਿੱਥੇ ਬੱਚੇ ਉੱਥੇ ਮਾਸਟਰ ਨਹੀਂ। ਇਹ ਸਿੱਖਿਆ ਕ੍ਰਾਂਤੀ ਹੈ? ਇਹ ਸਾਰੇ ਫਰਾਡ।
ਤਾਂ ਗਰੇਵਾਲ ਸਾਹਿਬ, ਉਹ ਗੈਪ ਕਿਸ ਤਰੀਕੇ ਦੇਖਦੇ ਹੋ ਕਿ ਦੇਖੋ ਕਿਸਾਨ ਵੀ ਬਹੁਤ ਸਾਰੇ ਜਿਹੜੇ ਕਿਸਾਨ ਆਗੂ ਵੀ ਕਹਿ ਰਹੇ ਆ ਕਿ ਧੱਕੇ ਨਾਲ ਨੋਟੀਫਿਕੇਸ਼ਨ ਕਰਤੇ ਆ, ਜ਼ਮੀਨਾਂ ਐਕਵਾਇਰ ਹੋਣੀ ਨੇ, ਉਹ ਕਹਿੰਦੇ ਕਿ ਪਰ ਅਸੀਂ ਤਾਂ ਜਿਹੜੇ ਵਲੰਟੀਅਰ ਬਣਨਾ ਚਾਹੁੰਦੇ ਨੇ ਉਹ ਆ ਜਾਣ, ਧੱਕਾ ਕਿਸੇ ਨਾਲ ਨਹੀਂ।
ਸਭ ਝੂਠ ਬੋਲਦੇ ਆ, ਕੋਈ ਵਲੰਟੀਅਰ ਨਹੀਂ। ਉਹਨਾਂ ਵਿੱਚੋਂ ਤੋੜਨ ਦੀ ਕੋਸ਼ਿਸ਼ ਆ ਬੰਦਿਆਂ ਨੂੰ ਕਿ ਮੂਵਮੈਂਟ ਨੂੰ ਪਾੜ ਪਾ ਦਈਏ। akali dal ਨੇ ਝੰਡਾ ਚੱਕ ਲਿਆ, ਇੱਥੇ ਕੋਈ ਪਾੜ ਨਹੀਂ ਪੈਣਾ। ਇੱਕ ਜੁੱਟ ਹੋ ਕੇ ਪੰਜਾਬੀ ਇਸ ਲੜਾਈ ਨੂੰ ਲੜਨਗੇ ਬਸ।
ਅੜ ਕੇ ਲੜੇਗਾ akali dal ਕਿਸਾਨਾਂ ਦੀ ਲੜਾਈ।
ਪੰਜਾਬੀਆਂ ਸਾਰਿਆਂ ਦੀ ਮਸਲਾ ਕੋਈ ਹੋਵੇ, ਭਾਵੇਂ ਕਤਲਾਂ ਦਾ ਹੋਵੇ, ਭਾਵੇਂ ਖੋਹਾਂ ਦਾ ਹੋਵੇ, ਭਾਵੇਂ ਜਿਹੜੀ ਹੁੰਦੀ ਆ ਕੀ ਕਹਿੰਦੇ ਆ ਮੰਗਦੇ ਆ ਫਿਰੌਤੀਆਂ ਦਾ ਹੋਵੇ, ਭਾਵੇਂ ਉਹ ਜ਼ਮੀਨਾਂ ਦਾ ਹੋਵੇ, akali dal ਹਰ ਲੜਾਈ ਲੜੂਗਾ।
ਤਾਂ ਗਰੇਵਾਲ ਸਾਹਿਬ, ਇੱਕ ਸਵਾਲ ਆ ਜਿਹੜਾ ਜੋ ਐਮਐਸਪੀ ਨੂੰ ਲੈ ਕੇ ਵੀ ਅਨਮੋਲ ਗਗਨਮਾਨ ਬਹੁਤ ਟਰੋਲ ਹੋਏ ਸੀ ਜਦੋਂ ਅਸਤੀਫਾ ਦਿੱਤਾ ਉਸ ਦਿਨ ਵੀ, ਉਹ ਕਹਿੰਦੇ ਕਿ ਫਿਰ ਹੁਣ ਕਿਸਾਨਾਂ ਨੂੰ ਫਿਰ ਉਮੀਦ ਜਾਗੂ ਕਿ ਐਮਐਸਪੀ ਨੂੰ ਵਾਪਸ ਕਰਵਾ ਲਿਆ ਅਸਤੀਫਾ।
ਉਹਦੇ ਅਸਤੀਫੇ ਨਾਲ ਐਮਐਸਪੀ ਦਾ ਕੋਈ ਤਾਲੁਕ ਨਹੀਂ ਗਾ। ਉਹ ਅਨਮੋਲ ਮਾਨ ਦੀ ਸੀਗੀ, ਉਹ ਉਹਨਾਂ ਦਾ ਕਿਉਂ ਭੱਜੀ, ਕਿਉਂ ਰੋਕੀਏ, ਹੁਣ ਉਹ ਜਾਣਦੇ ਆ। ਇਸ ਗੱਲੋਂ ਭੱਜੀ, ਕੀ ਕਹਿ ਕੇ ਉਹਨੂੰ ਵਾਪਸ ਲਿਆਏ, ਤਾਂ ਹੁਣ ਅਮਨ ਅਰੋੜਾ ਹੀ ਦੱਸ ਸਕਦਾ ਨਾ ਸਾਨੂੰ।
ਹੂੰ ਤਾਂ ਬਹੁਤ ਧੰਨਵਾਦ ਗਰੇਵਾਲ ਸਾਹਿਬ। ਤਾਂ ਇਸ ਵਕਤ ਸ਼੍ਰੋਮਣੀ akali dal ਦੇ ਸੀਨੀਅਰ ਆਗੂ ਮਹੇਸ਼ ਚੰਦਰ ਸਿੰਘ ਗਰੇਵਾਲ ਹੋਣਾ ਦੇ ਨਾਲ ਲੈਂਡ ਪੂਲਿੰਗ ਦੇ ਮਸਲੇ ਦੇ ਉੱਪਰ ਗੱਲਬਾਤ ਕੀਤੀ। ਉਹਨਾਂ ਨੇ ਸਪਸ਼ਟ ਕੀਤਾ ਕਿ ਜਦੋਂ ਤੱਕ ਇਹ ਨੀਤੀ ਰੱਦ ਨਹੀਂ ਹੁੰਦੀ, akali dal ਦੀ ਲੜਾਈ, ਮਾਫ ਕਰਨਾ, ਪੰਜਾਬ ਦੇ ਕਿਸਾਨਾਂ ਦੀ ਲੜਾਈ ਸ਼੍ਰੋਮਣੀ akali dal ਡਟ ਕੇ ਲੜੇਗਾ।